ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤਾਂ ਦਾ ਮੇਰੇ ਚੈਨਲ ਉੱਪਰ ਨਿੱਘਾ ਸਵਾਗਤ ਹੈ। ਸੰਗਤ ਜੀ, ਅੱਜ ਆਪਾਂ ਭਾਈ ਮਰਦਾਨਾ ਜੀ ਉਹਨਾਂ ਦੇ ਜੀਵਨ ਉੱਪਰ ਝਾਤ ਮਾਰਾਂਗੇ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਰਬਾਬੀ ਸਿੱਖ ਅਤੇ ਦੇਸ਼ ਦੇਸ਼ਾਂਤਰਾਂ ਵਿੱਚ ਆਪ ਦੇ ਲੰਮੇ ਲੰਮੇ ਸਫ਼ਰਾਂ ਦਾ ਸਾਥੀ ਭਾਈ ਮਰਦਾਨਾ ਜਾਤ ਦਾ ਮਰਾਸੀ ਸੀ ਅਤੇ ਗੁਰੂ ਜੀ ਦੇ ਪਿੰਡ ਦਾ ਸੀ। ਉਹ ਲੱਖੋਂ ਦੀ ਕੁੱਖੋਂ ਬਾਦਰੇ ਮਰਾਸੀ ਦੇ ਘਰ ਸੰਮਤ ਪੰਦਰਾਂ ਸੌ ਸੋਲਾਂ ਵਿੱਚ ਰਾਏ ਭੋਏ ਦੀ ਤਲਵੰਡੀ ਸ਼੍ਰੀ ਨਨਕਾਣਾ ਸਾਹਿਬ ਵਿੱਚ ਪੈਦਾ ਹੋਇਆ। ਗੁਰੂ ਜੀ ਦਾ ਅਵਤਾਰ ਸੰਮਤ ਪੰਦਰਾਂ ਸੌ ਛੱਬੀ ਵਿੱਚ ਹੋਇਆ। ਇਸ ਕਰਕੇ ਭਾਈ ਮਰਦਾਨਾ ਉਮਰ ਵਿੱਚ ਆਪ ਨਾਲੋਂ ਦਸ ਕੁ ਸਾਲ ਵੱਡਾ ਸੀ। ਗੁਰੂ ਜੀ ਦੇ ਘਰ ਦੇ ਮਰਾਸੀ ਦਾ ਪੁੱਤਰ ਹੋਣ ਕਰਕੇ ਉਹ ਗੁਰੂ ਜੀ ਦੇ ਬਾਲ ਅਵਸਥਾ ਵਿੱਚ ਸੇਵਾ ਸੰਗਤ ਕਰਦਾ ਰਿਹਾ। ਇਸ ਤੋਂ ਉਸ ਦੇ ਮਨ ਵਿੱਚ ਆਪ ਜੀ ਲਈ ਡੂੰਘਾ ਸਤਿਕਾਰ ਤੇ ਪਿਆਰ ਪੈਦਾ ਹੋਇਆ। ਜਦ ਗੁਰੂ ਜੀ ਨੇ ਸੁਲਤਾਨਪੁਰ ਜਾ ਕੇ ਦੌਲਤ ਖਾਂ ਲੋਧੀ ਦਾ ਮੋਧੀ ਬਣਨ ਮਗਰੋਂ ਵਿਆਹ ਕਰਾਉਣਾ ਮੰਨਿਆ ਤਾਂ ਆਪ ਜੀ ਦੇ ਮਾਪਿਆਂ ਦੇ ਨਾਲ ਜਿਹੜੇ ਸੱਜਣ ਤਲਵੰਡੀਓਂ ਸੁਲਤਾਨਪੁਰ ਆਏ, ਮਰਦਾਨਾ ਉਹਨਾਂ ਵਿੱਚੋਂ ਇੱਕ ਸੀ। ਉਸ ਵੇਲੇ ਉਹਨਾਂ ਦੀ ਉਮਰ ਉਨੱਤੀ ਤੋਂ ਤੀਹ ਸਾਲ ਦੀ ਸੀ। ਪਿਤਾ ਪੁਰਖੀ ਕਿੱਤੇ ਮੂਜਬ ਉਸ ਨੇ ਮਹਿਤਾ ਜੀ ਦੇ ਘਰ ਦੀ ਬਿਰਤ ਸੰਭਾਲ ਲਈ ਹੋਈ ਸੀ। ਇਸ ਲਈ ਜਦ ਉਹ ਸੁਲਤਾਨਪੁਰ ਆਇਆ, ਉਹ ਘਰ ਦੇ ਮਰਾਸੀ ਅਤੇ ਗੁਰੂ ਸਾਹਿਬ ਜੀ ਦੇ ਬਚਪਨ ਦੇ ਸਾਥੀ ਮਿੱਤਰ ਦੋਹਰੀ ਹੈਸੀਅਤ ਵਿੱਚ ਆਇਆ। ਉਸ ਨੇ ਵਿਆਹ ਦੀ ਖੁਸ਼ੀ ਵਿੱਚ ਆਪ ਜੀ ਪਾਸੋਂ ਲਾਗ ਦਾਨ ਵਜੋਂ ਕੁਝ ਮੰਗਿਆ ਤਾਂ ਆਪ ਨੇ ਹੋਰ ਪਦਾਰਥਾਂ ਤੋਂ ਇਲਾਵਾ ਉਸ ਨੂੰ ਰਬਾਬ ਬਖਸ਼ੀ। ਮਿਰਾਸੀ ਦਾ ਪੁੱਤ ਹੋਣ ਕਰਕੇ ਰਾਗ ਸੰਗੀਤ ਜਾਂ ਗਾਉਣ ਵਜਾਉਣ ਦਾ ਤਾਂ ਉਹ ਪਹਿਲਾਂ ਹੀ ਅਭਿਆਸੀ ਸੀ। ਕੁਦਰਤ ਵੱਲੋਂ ਉਸ ਨੂੰ ਸੁਰੀਲੀ ਰਾਗਮਈ ਆਵਾਜ਼ ਮਿਲੀ ਹੋਈ ਸੀ। ਉੱਤੋਂ ਗੁਰੂ ਜੀ ਨੇ ਮਿਹਰ ਦੀ ਬਖਸ਼ਿਸ਼ ਕੀਤੀ ਅਤੇ ਉਸ ਨੂੰ ਆਪਣੇ ਇਲਾਹੀ ਗੀਤਾਂ ਦਾ ਕੀਰਤਨੀਆ ਰਬਾਬੀ ਬਣਾਇਆ। ਮਰਦਾਨਾ ਮਰਾਸੀ ਗੁਰੂ ਜੀ ਦਾ ਰਬਾਬੀ ਅਤੇ ਸਿੱਖ ਬਣ ਕੇ ਭਾਈ ਮਰਦਾਨਾ ਬਣ ਗਿਆ। ਜਦ ਗੁਰੂ ਜੀ ਸੁਲਤਾਨਪੁਰ ਛੱਡ ਕੇ ਪਹਿਲੀ ਉਦਾਸੀ ਤੇ ਚੜ੍ਹੇ ਤਾਂ ਮਰਦਾਨਾ ਆਪ ਜੀ ਦੇ ਨਾਲ ਸੀ। ਕੁਦਰਤ ਦੀ ਇਕਾਂਤ ਵਿੱਚ ਸੱਜਣ ਠੱਗ ਆਦਿ ਜਿਹਿਆਂ ਦੇ ਘਰਾਂ ਵਿੱਚ, ਬਾਬਰ ਦੀ ਕੈਦ ਵਿੱਚ, ਉਸ ਦੇ ਐਮਨਾਬਾਦ ਵਿੱਚ ਕਤਲੇਆਮ ਸਮੇਂ ਜਾਂ ਹੋਰ ਮੌਕੇ ਤੇ ਜਦ ਗੁਰੂ ਜੀ ਧੁਰ ਕੀ ਬਾਣੀ ਅਲਾਪਦੇ ਤਾਂ ਭਾਈ ਮਰਦਾਨਾ ਨਾਲ ਰਬਾਬ ਵਜਾਉਂਦਾ। ਜਦ ਗੁਰੂ ਜੀ ਕਰਤਾਰ ਦੇ ਧਿਆਨ ਵਿੱਚ ਮਗਨ ਹੋ ਕੇ ਬੈਠਦੇ ਤਾਂ ਭਾਈ ਮਰਦਾਨਾ ਆਪ ਨੂੰ ਆਪ ਦੇ ਅਗਲੇ ਉਚਾਰੇ ਹੋਏ ਅਤੇ ਆਪਣੇ ਕੰਠ ਕੀਤੇ ਹੋਏ ਸ਼ਬਦਾਂ ਦਾ ਕੀਰਤਨ ਕਰਕੇ ਸੁਣਾਉਂਦਾ। ਜਦ ਗੁਰੂ ਜੀ ਸਮਾਧੀ ਵਿੱਚੋਂ ਉਤਰ ਕੇ ਕਹਿੰਦੇ, "ਮਰਦਾਨਿਆ, ਰਬਾਬ ਛੇੜ, ਬਾਣੀ ਆਈ ਹੈ।"
ਤਾਂ ਉਹ ਆਪ ਹੀ ਸੈਣਤ ਸਮਝ ਕੇ ਆ ਰਹੀ ਬਾਣੀ ਦੇ ਰਾਗ ਅਨੁਸਾਰ ਰਬਾਬ ਵਜਾਉਣ ਲੱਗ ਪੈਂਦਾ। ਗੁਰੂ ਜੀ ਦੇ ਸਫ਼ਰਾਂ ਸਮੇਂ ਆਪ ਦਾ ਸਾਥੀ, ਸੇਵਕ ਅਤੇ ਰਬਾਬੀ ਹੋਣ ਤੋਂ ਇਲਾਵਾ ਉਹ ਮਨੁੱਖੀ ਸੰਸਾਰ ਦੇ ਸਬੰਧਾਂ ਅਤੇ ਮਨੁੱਖੀ ਸਰੀਰ ਦੀਆਂ ਲੋੜਾਂ ਦਾ ਚੇਤਾਵਨੀਆ ਵੀ ਸੀ। ਜਦ ਨਾਮ ਦੇ ਆਧਾਰ ਉੱਤੇ ਕਿੰਨਾ ਕਿੰਨਾ ਚਿਰ ਅੰਨ ਪਾਣੀ ਤੋਂ ਬਿਨਾਂ ਰਹਿ ਸਕਣ ਵਾਲੇ ਗੁਰੂ ਜੀ ਕਈ ਕਈ ਦਿਨ ਕਿਸੇ ਪਿੰਡ ਜਾਂ ਮਨੁੱਖੀ ਵਸੋਂ ਦੇ ਨੇੜੇ ਨਾ ਜਾਂਦੇ ਤਾਂ ਉਜਾੜ ਬੀਮਾਨ ਵਿੱਚ ਮਗਨ ਹੋ ਕੇ ਬਹਿ ਜਾਂਦੇ, ਤਾਂ ਭਾਈ ਮਰਦਾਨਾ ਆਪ ਨੂੰ ਮਨੁੱਖੀ ਸਰੀਰ ਦੀਆਂ ਲੋੜਾਂ ਦਾ ਚੇਤਾ ਕਰਵਾਉਂਦਾ ਤੇ ਕਹਿੰਦਾ, ਗੁਰੂ ਜੀ, ਤੁਸੀਂ ਤਾਂ ਖਬਰੇ ਪੌਣ ਆਹਾਰੀ ਓ। ਤੁਹਾਡਾ ਸਰੀਰ ਪਤਾ ਨਹੀਂ ਕਾਹਦਾ ਬਣਿਆ ਹੋਇਆ ਹੈ। ਤੁਹਾਨੂੰ ਖਾਣ ਪੀਣ ਦੀ ਲੋੜ ਨਹੀਂ ਭਾਸਦੀ, ਨਾ ਤੁਹਾਨੂੰ ਭੁੱਖ ਸਤਾਉਂਦੀ ਹੈ ਨਾ ਪਿਆਸ। ਤੁਸੀਂ ਤਾਂ ਨਾਮ ਦੇ ਆਸਰੇ ਜਿਉਂਦੇ ਹੋ, ਮੈਂ ਤਾਂ ਸਧਾਰਨ ਇਨਸਾਨ ਹਾਂ। ਮੇਰਾ ਸਰੀਰ ਖਾਣ ਪੀਣ ਨੂੰ ਮੰਗਦਾ ਹੈ। ਕਿਸੇ ਵਸੋਂ ਵੱਲ ਚੱਲੋ, ਮੈਂ ਇਸ ਤਨ ਦੇ ਤੰਦੂਰ ਵਿੱਚ ਦੋ ਝੁਲਕੇ ਬਾਲਣ ਦੇ ਪਾ ਲਵਾਂ। ਭੁੱਖ ਤੇਹ ਨਾਲ ਗਲ ਮਿਲਦਾ ਜਾਂਦਾ ਹੈ, ਕੀਰਤਨ ਕਿਵੇਂ ਕਰਾਂ? ਸਾਥੋਂ ਭੁੱਖਿਆਂ ਤੋਂ ਭਗਤੀ ਜੀ ਭਗਤੀ ਨਹੀਂ ਹੁੰਦੀ। ਅਜਿਹੇ ਹਨੋਰੇ ਸੁਣ ਕੇ ਗੁਰੂ ਜੀ ਵਸੋਂ ਵੱਲ ਨੂੰ ਜਾਂਦੇ, ਆਪ ਵੀ ਕੁਝ ਖਾਂਦੇ ਪੀਂਦੇ ਅਤੇ ਭਾਈ ਮਰਦਾਨੇ ਨੂੰ ਵੀ ਰਜਾਉਂਦੇ। ਜਦ ਗੁਰੂ ਜੀ ਨੂੰ ਪਹਿਲੀ ਉਦਾਸੀ 'ਤੇ ਚੜ੍ਹਿਆਂ ਅਤੇ ਘਰੋਂ ਨਿਕਲਿਆਂ ਨੂੰ ਦਸ ਗਿਆਰਾਂ ਵਰ੍ਹੇ ਹੋ ਜਾਂਦੇ ਹਨ ਤਾਂ ਭਾਈ ਮਰਦਾਨਾ ਆਪ ਨੂੰ ਕਹਿੰਦਾ ਹੈ, ਗੁਰੂ ਜੀ, ਤੁਸੀਂ ਤਾਂ ਸੰਸਾਰ ਦੇ ਮੋਹ ਪਿਆਰ ਮੱਲ ਮਿੱਧ ਕੇ ਮਾਰ ਲਏ ਹੋਏ ਹਨ। ਤੁਹਾਨੂੰ ਨਾ ਤਾਂ ਮਾਤਾ ਪਿਤਾ ਦੀ ਖਿੱਚ ਹੁੰਦੀ ਆ, ਨਾ ਪੁੱਤਾਂ ਦਾ ਮੋਹ, ਨਾ ਪਿਆਰੀ ਭੈਣ ਬੇਬੇ ਨਾਨਕੀ ਜੀ ਦਾ ਅਤੇ ਨਾ ਲੜ ਲੱਗੀ ਪ੍ਰਭਾਣੀ ਦਾ ਪ੍ਰੇਮ ਹੀ ਖਿੱਚਦਾ ਹੈ। ਮੈਂ ਤਾਂ ਨਿਰਮੋਹ ਨਹੀਂ, ਮੈਂ ਤਾਂ ਸੰਸਾਰੀ ਬੰਦਾ ਹਾਂ। ਮੇਰਾ ਤਾਂ ਜੀਅ ਕਰਦਾ ਹੈ ਆਪਣੇ ਟੱਬਰ ਕਬੀਲੇ ਤੇ ਸਾਕਾਂ ਸੰਬੰਧੀਆਂ ਨੂੰ ਮਿਲਣ ਲਈ। ਚਲੋ ਹੁਣ ਪਾਓ ਵਤਨਾਂ ਵੱਲ ਫੇਰਾ, ਤੁਹਾਡੇ ਪਿਆਰੇ ਵੀ ਤੁਹਾਡੇ ਮਿਲਾਪ ਲਈ ਤਾਂਘਦੇ ਹਨ। ਗੁਰੂ ਜੀ ਦਾ ਨਿੱਤ ਦਾ ਸੰਗੀ ਅਤੇ ਆਪ ਦੀ ਮਿਹਰ ਦਾ ਪਾਤਰ ਹੋਣ ਕਰਕੇ ਮਰਦਾਨਾ ਸਿੱਖੀ ਅਸੂਲਾਂ ਤੇ ਰਹਿਤ ਦੇ ਚੰਗਾ ਜਾਣੂ ਅਤੇ ਅਭਿਆਸੀ ਹੋ ਗਿਆ। ਪਰ ਫਿਰ ਵੀ ਉਸ ਵਿੱਚ ਜਗਿਆਸੂ ਵਾਲਾ ਲਬ ਲਾਲਚ ਕਦੇ-ਕਦੇ ਜਾਗ ਪੈਂਦਾ। ਜਦ ਜੰਗਲ ਵਿੱਚ ਭੁੱਖ-ਭੁੱਖ ਕਰਦਾ ਤਾਂ ਗੁਰੂ ਜੀ ਕਹਿੰਦੇ, ਇਸ ਰੁੱਖ 'ਤੇ ਚੜ੍ਹ ਜਾ, ਇਸ ਦੇ ਫਲਾਂ ਨਾਲ ਢਿੱਡ ਭਰ ਲੈ, ਪਰ ਖੀਸਾ ਆਦਿ ਨਾ ਭਰੀਂ, ਕੁਝ ਪੱਲੇ ਨਾ ਬੰਨ੍ਹੀਂ। ਫਲ ਬੜੇ ਮਿੱਠੇ ਲੱਗਦੇ ਹਨ। ਮਰਦਾਨਾ ਰੱਜ ਕੇ ਖਾਂਦਾ ਹੈ ਅਤੇ ਕੁਝ ਪੱਲੇ ਵੀ ਬੰਨ੍ਹ ਲੈਂਦਾ ਹੈ ਅਤੇ ਜਦੋਂ ਅੱਗੇ ਜਾ ਕੇ ਫਿਰ ਭੁੱਖ ਲੱਗਦੀ ਹੈ ਤਾਂ ਗੁਰੂ ਜੀ ਤੋਂ ਅੱਖ ਬਚਾ ਕੇ ਫਿਰ ਖਾਣ ਲੱਗਦਾ ਹੈ ਤੇ ਚੱਕਰ ਖਾ ਕੇ ਡਿੱਗ ਪੈਂਦਾ ਹੈ। ਆਪਣੀ ਭੁੱਲ ਮੰਨਦਾ ਅਤੇ ਬਖਸ਼ਾਉਂਦਾ ਹੈ। ਜਦ ਗੁਰੂ ਜੀ ਨੇ ਉਸ ਨੂੰ ਅੰਨ ਪਾਣੀ ਛਕਣ ਵਾਸਤੇ ਇੱਕ ਪਿੰਡ ਭੇਜਦੇ ਹਨ ਤਾਂ ਉਹ ਉੱਥੇ ਕੱਪੜਿਆਂ ਅਤੇ ਹੋਰ ਪਦਾਰਥਾਂ ਦੀ ਪੰਡ ਚੁੱਕ ਲਿਆਉਂਦਾ ਹੈ। ਗੁਰੂ ਜੀ ਉਸ ਨੂੰ ਲੱਦੇ ਹੋਏ ਨੂੰ ਵੇਖ ਕੇ ਹੱਸਦੇ ਹਨ ਅਤੇ ਕਹਿੰਦੇ ਹਨ, ਮਰਦਾਨਿਆ, ਨਾ ਚੁੱਕ ਇਹ ਭਾਰ, ਸੁੱਟ ਦੇ ਸਭ ਕੁਝ, ਦੁਨੀਆਂਦਾਰਾਂ ਨੂੰ ਦੇ ਦੇ, ਇਹ ਦੁਨੀਆਂਦਾਰੀ ਦਾ ਵਸਤ ਵਲੇਵਾ।
ਭਾਈ ਮਰਦਾਨਾ ਆਗਿਆ ਦਾ ਪਾਲਣ ਤਾਂ ਕਰਦਾ ਹੈ, ਪਰ ਜੱਕੋ ਤੱਕੇ ਕਰਕੇ। ਹੈ ਕਿ ਨਾ ਭਾਈ ਮਰਦਾਨਾ ਦੁਨੀਆਂਦਾਰੀ ਦਾ ਪ੍ਰਤੀਨਿਧ? ਕਾਮਰੂਪ ਦੇਸ਼ ਵਿੱਚ ਜਾਂਦਾ ਹੈ ਤਾਂ ਗੁਰੂ ਜੀ ਦੇ ਉਪਦੇਸ਼ ਨੂੰ ਭੁੱਲ ਕੇ ਇਨਸਾਨੀ ਕਮਜ਼ੋਰੀ ਦੇ ਵੱਸ ਹੋ ਕੇ ਮੋਹਣੀਆਂ ਕਾਮਣੀਆਰੀਆਂ ਦੇ ਜਾਦੂ ਵੱਸ ਹੋ ਜਾਂਦਾ ਹੈ ਅਤੇ ਭੇਡੂ ਵਾਂਗ ਪਿਆ ਮਿਆਂਕਦਾ ਹੈ। ਗੁਰੂ ਜੀ ਬੌੜਦੇ ਹਨ, ਉਸ ਨੂੰ ਛੁਡਾਉਂਦੇ ਹਨ ਅਤੇ ਮਿੱਠੀ ਜਿਹੀ ਝਾੜ ਪਾਉਂਦੇ ਹਨ। ਉਹ ਕੰਨਾਂ ਨੂੰ ਹੱਥ ਲਾਉਂਦਾ ਹੈ। ਭਾਈ ਮਰਦਾਨੇ ਲਈ ਗੁਰੂ ਜੀ ਦਿਲ ਵਿਚਲਾ ਪਿਆਰ ਆਪ ਨੂੰ ਅਨੇਕਾਂ ਵੇਰ ਆਕਾਸ਼ ਉਡਾਰੀਆਂ ਤੋਂ ਹੇਠਾਂ ਇਸ ਨਿੱਘਰ ਇਨਸਾਨੀ ਧਰਤੀ ਉੱਪਰ ਖਿੱਚ ਉਤਾਰਦਾ। ਆਤਮਾ ਦੀਆਂ ਡੂੰਘਾਈਆਂ ਵਿੱਚ ਚੁੱਭੀ ਮਾਰ ਬੈਠੇ ਆਪ ਦੇ ਮਨ ਨੂੰ ਸੰਸਾਰਕ ਸੰਬੰਧਾਂ ਦਾ ਚੇਤਾ ਕਰਵਾਉਂਦਾ ਹੈ। ਉਹ ਬੜੇ ਮਾਣ ਨਾਲ ਆਪਣੇ ਆਪ ਨੂੰ ਕਹਿੰਦਾ, ਜੇ ਮੈਂ ਇਹਨਾਂ ਦੇ ਨਾਲ ਨਾ ਹੋਵਾਂ ਤਾਂ ਇਹ ਕਿਸੇ ਜੰਗਲ ਦੀ ਇਕਾਂਤ ਵਿੱਚ ਜਾਂ ਨਦੀ ਦੇ ਕੰਢੇ ਬੈਠੇ ਹੀ ਸਥਿਤ ਹੋ ਜਾਣ, ਧਰਤ ਲੋਕਾਈ ਨੂੰ ਸੋਧਣ, ਜਗਤ ਜਲੰਦੇ ਨੂੰ ਠਾਰਨ। ਮਨੁੱਖੀ ਜਗਤ ਦੀ ਆਤਮਿਕ ਭੁੱਖ ਨਿਵਾਰਨ ਦਾ ਧੁਰੋਂ ਮਿਲਿਆ ਕੰਮ ਵਿੱਚੇ ਹੀ ਰਹਿ ਜਾਵੇ। ਇਹਨਾਂ ਦੇ ਸ਼ਰਧਾਲੂ ਪਿਆਰੇ ਤੇ ਸਾਕ ਅੰਗ ਮੂੰਹ ਚੁੱਕੀ ਅਤੇ ਅੱਖਾਂ ਟੱਡੀ ਦੇਖਦੇ ਹੀ ਰਹਿਣ। ਇਹ ਕਦੇ ਬੌੜਨ ਹੀ ਨਾ। ਵਾਹ ਮਰਦਾਨਿਆ, ਧੰਨ ਤੇਰੀ ਕਮਾਈ, ਓਏ ਤਲਵੰਡੀ ਦਿਆ ਡੂਮਾ। ਪਹਿਲੀ ਉਦਾਸੀ ਤੋਂ ਵਾਪਸ ਆ ਕੇ ਗੁਰੂ ਜੀ ਨੇ ਕਰਤਾਰਪੁਰ ਵਸਾਇਆ ਅਤੇ ਉੱਥੇ ਨਿਵਾਸ ਅਸਥਾਨ ਜਾਂ ਡੇਰਾ ਬਣਾਇਆ। ਸੰਗਤਾਂ ਜੁੜਨ ਲੱਗ ਪਈਆਂ। ਭਾਈ ਮਰਦਾਨਾ ਦੋਵੇਂ ਵੇਲੇ ਦੀਵਾਨ ਵਿੱਚ ਰੱਬੀ ਬਾਣੀ ਦਾ ਕੀਰਤਨ ਕਰਦਾ। ਉਸ ਦੀ ਚੇਤਾ ਸ਼ਕਤੀ ਇੰਨੀ ਮਹਾਨ ਸੀ ਕਿ ਗੁਰੂ ਜੀ ਦੇ ਉਚਾਰੇ ਸਭੇ ਸ਼ਬਦ ਉਸ ਨੂੰ ਕੰਠ ਸਨ। ਉਹ ਸਭ ਨੂੰ ਗਾਇਨ ਕਰਕੇ ਸੰਗਤਾਂ ਨੂੰ ਸੁਣਾਉਂਦਾ ਸੀ। ਜਦ ਗੁਰੂ ਜੀ ਦੂਜੀ ਤੇ ਫਿਰ ਤੀਜੀ ਉਦਾਸੀ ਤੇ ਚੜ੍ਹੇ ਤਾਂ ਭਾਈ ਮਰਦਾਨੇ ਨੂੰ ਕਰਤਾਰਪੁਰ ਛੱਡ ਗਏ, ਤਾਂ ਜੋ ਉਹ ਕੀਰਤਨ ਕਰਕੇ ਸੰਗਤਾਂ ਨੂੰ ਆਪ ਜੀ ਦੇ ਇਲਾਹੀ ਗੀਤ ਸੁਣਾਉਂਦਾ ਰਹੇ ਅਤੇ ਇਸ ਤਰ੍ਹਾਂ ਗੁਰੂ ਉਪਦੇਸ਼ ਦਾ ਪ੍ਰਵਾਹ ਅਤੇ ਸਿਲਸਿਲਾ ਜਾਰੀ ਰੱਖ ਸਕੇ। ਉਸ ਦਾ ਕੀਰਤਨ ਸੁਣ ਕੇ ਜਿੱਥੇ ਸੰਗਤਾਂ ਦੇ ਮਨਾਂ ਵਿੱਚ ਗੁਰੂ ਲਈ ਪਿਆਰ ਅਤੇ ਆਪ ਦੇ ਦਰਸ਼ਨਾਂ ਦੀ ਤਾਂਘ ਪੈਦਾ ਹੁੰਦੀ, ਉੱਥੇ ਆਪ ਦੇ ਬਚਨ ਸੁਣ ਕੇ ਉਹਨਾਂ ਦੇ ਮਨਾਂ ਨੂੰ ਸ਼ਾਂਤੀ ਤੇ ਸੁੱਖ ਦੀ ਪ੍ਰਾਪਤੀ ਹੁੰਦੀ। ਉਹ ਗੁਰੂ ਜੀ ਦੀ ਬਾਣੀ ਵਿੱਚ ਗੁਰੂ ਜੀ ਦੇ ਜਲਵੇ ਦਾ ਪ੍ਰਕਾਸ਼ ਤੱਕਦੇ ਅਤੇ ਅੰਤਰਾਤਮਾ ਦਰਸ਼ਨ ਕਰਦੇ। ਇਸ ਤਰ੍ਹਾਂ ਭਾਈ ਮਰਦਾਨਾ ਉਹਨਾਂ ਨੂੰ ਗੁਰੂ ਅਤੇ ਵਾਹਿਗੁਰੂ ਨਾਲ ਜੋੜਦਾ ਤੇ ਵਿਛੋੜੇ ਦੇ ਸੱਲ ਨੂੰ ਮੇਟਦਾ। ਚੌਥੀ ਪੱਛਮ ਦੀ ਉਦਾਸੀ ਵਿੱਚ ਭਾਈ ਮਰਦਾਨਾ ਫਿਰ ਗੁਰੂ ਜੀ ਦੇ ਨਾਲ ਗਿਆ। ਇਸ ਉਦਾਸੀ ਸਮੇਂ ਉਸ ਦੇ ਮਨੁੱਖੀ ਸੁਭਾਅ ਅਤੇ ਸਰੀਰਕ ਲੋੜ ਨੇ ਵਲੀ ਕੰਧਾਰੀ ਦਾ ਮਾਨ ਤੋੜਿਆ ਅਤੇ ਹਸਨ ਅਬਦਾਲੀਆਂ ਨੂੰ ਉਸ ਦੀ ਮੋਬਾਜੀ ਵਿੱਚੋਂ ਕੱਢਿਆ।
ਜਦੋਂ ਉਦਾਸੀਆਂ ਖਤਮ ਕਰਕੇ ਗੁਰੂ ਜੀ ਕਰਤਾਰਪੁਰ ਟਿਕ ਗਏ ਤਾਂ ਭਾਈ ਮਰਦਾਨਾ ਵੀ ਉੱਥੇ ਹੀ ਰਹਿਣ ਲੱਗ ਪਿਆ। ਉੱਥੇ ਹੀ ਬਿਰਧ ਅਵਸਥਾ ਵਿੱਚ ਉਸ ਦਾ ਦੇਹਾਂਤ ਹੋ ਗਿਆ। ਉਸ ਦੇ ਦੇਹਾਂਤ ਦਾ ਸੰਮਤ ਕਈਆਂ ਨੇ ਪੰਦਰਾਂ ਸੌ ਇਕਿਆਸੀ ਅਤੇ ਕਈਆਂ ਨੇ ਪੰਦਰਾਂ ਸੌ ਇਕਾਨਵੇਂ ਅਤੇ ਇੱਕ ਦੋ ਨੇ ਪੰਦਰਾਂ ਸੌ ਪਚਾਨਵੇਂ ਮੰਨਿਆ ਹੈ। ਵਿਚਕਾਰਲਾ ਅਰਥਾਤ ਪੰਦਰਾਂ ਸੌ ਇਕਾਨਵੇਂ ਵਧੇਰੇ ਮੰਨਣਯੋਗ ਹੈ। ਉਹ ਸਿੱਖ ਸੀ। ਗੁਰੂ ਜੀ ਨੇ ਉਸ ਦੀ ਦੇਹ ਦਾ ਸੰਸਕਾਰ ਆਪਣੇ ਹੱਥੀਂ ਕੀਤਾ। ਉਸ ਦੇ ਮਗਰੋਂ ਉਸ ਦੇ ਪੁੱਤਰ ਸ਼ਹਿਜ਼ਾਦੇ ਨੂੰ ਆਪਣਾ ਰਬਾਬੀ ਬਣਾਇਆ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਬਹਿੜਾ ਕੀ ਵਾਰ ਵਿੱਚ ਭਾਈ ਮਰਦਾਨੇ ਦੇ ਨਾਂ ਤੇ ਉਚਾਰੇ ਗੁਰੂ ਨਾਨਕ ਦੇਵ ਜੀ ਦੇ ਤਿੰਨ ਸ਼ਲੋਕ ਹਨ, ਜਿਨ੍ਹਾਂ ਵਿੱਚ ਸ਼ਰਾਬ ਵਿਰੁੱਧ ਉਪਦੇਸ਼ ਹੈ। ਸੋ ਸੰਗਤ ਜੀ, ਇਹ ਸੀ ਭਾਈ ਮਰਦਾਨੇ ਦੀ ਜੀਵਨੀ। ਜੇਕਰ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ। ਵਾਹਿਗੁਰੂ ਜੀ ਆਪ ਸਭ ਸੰਗਤਾਂ ਦੇ ਘਰਾਂ ਵਿੱਚ ਖੁਸ਼ੀਆਂ ਖੇੜੇ ਤੇ ਤੰਦਰੁਸਤੀ ਬਖਸ਼ਣ। ਜੇਕਰ ਕੋਈ ਭੁੱਲ ਰਹਿ ਗਈ ਹੋਵੇ ਤਾਂ ਵਾਹਿਗੁਰੂ ਜੀ ਮਾਫ ਕਰਨ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਵੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਉਹ ਵਾਹਿਗੁਰੂ ਜੀ ਕਾ ਖਾਲਸਾ, ਉਹ ਵਾਹਿਗੁਰੂ ਜੀ ਕੀ ਫਤਿਹ।